ਇਸ ਕਰਕੇ ਜਿੰਨੇ ਮਰਦ ਬੈਠੇ ਨੇ ਨਾ ਇੱਧਰ, ਮੈਂ ਇਹਨਾਂ ਨੂੰ ਕੁਝ ਕਹਿਣਾ ਚਾਹੁੰਦਾ। ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਆਪਣੀ ਮਾਂ ਦਾ ਤੇ ਆਪਣੀ ਪਤਨੀ ਦਾ ਸਭ ਤੋਂ ਜ਼ਿਆਦਾ ਸਤਿਕਾਰ ਕਰਨਾ। ਸਭ ਤੋਂ ਜ਼ਿਆਦਾ ਮਾਂ ਦਾ ਤੇ ਪਤਨੀ ਦਾ ਸਤਿਕਾਰ ਕਰਨਾ ਹੈ। ਮਾਂ ਉਹ ਹੈ ਜਿਹੜੀ ਤੁਹਾਨੂੰ ਇਸ ਦੁਨੀਆ ਵਿੱਚ ਲਿਆਈ ਹੈ, ਇਸ ਦੁਨੀਆ ਵਿੱਚ ਲਿਆਈ ਹੈ ਮਾਂ। ਤੇ ਤੁਹਾਨੂੰ ਬਚਪਨ ਵਿੱਚ ਹੀ ਕਹਿੰਦੀ ਹੈ, "ਓ ਚੰਦਰਮਾ।" ਦੇਖੋ, ਚੰਦਰਮਾ ਦੇ ਨਾਲ ਵੀ ਮਾਂ ਲੱਗਿਆ ਹੋਇਆ ਹੈ, ਚੰਦਰ ਮਾਂ। ਤੇ ਬਚਪਨ ਵਿੱਚ ਤੁਹਾਨੂੰ ਨਾ ਉਹ ਚੰਨ ਮਾਮਾ ਚੰਨ ਦਿਖਾਉਂਦੀ ਸੀ, ਰਾਤ ਨੂੰ ਤੁਹਾਨੂੰ ਚੰਨ ਦਿਖਾਉਂਦੀ ਸੀ ਤੁਹਾਡੀ ਮਾਂ, ਤੇ ਪਤਨੀ ਤੁਹਾਨੂੰ ਦਿਨੇ ਵੀ ਤਾਰੇ ਦਿਖਾਉਂਦੀ ਹੈ। ਤਾਲੀਆਂ ਮਾਰ ਸਕਦੇ ਹੋ ਪਤਨੀ ਵਾਸਤੇ। ਦਿਨੇ ਤੁਹਾਨੂੰ ਤਾਰੇ ਦਿਖਾਉਂਦੀਆਂ ਨੇ ਔਰ ਇੰਨੇ ਤਾਰੇ ਦਿਖਾਉਂਦੀਆਂ ਨੇ, ਇੰਨੇ ਤਾਰੇ ਦਿਖਾਉਂਦੀਆਂ ਨੇ ਕਿ ਤੁਸੀਂ ਹੱਥ ਜੋੜ ਕੇ ਕਹਿੰਦੇ ਹੋ, "ਬਸ ਕਰ ਮੇਰੀ ਮਾਂ।"